Gurbani Katha Chamatkar channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਤੁਸੀਂ ਵੀਡੀਓ ਵੇਖੀ ਹੋਏਗੀ ਚਮਤਕਾਰ ਕਿਵੇਂ ਹੁੰਦੇ ਨੇ। ਮਿੰਟ ਲਈ ਜਿਉਂਦਾ ਹੋ ਕੇ ਗੁਰੂ ਸਾਹਿਬ ਦਾ ਸਤਿਕਾਰ ਕੀਤਾ। ਇਹਦੇ ਲਈ ਮੈਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਜ਼ਰੂਰੀ ਬੇਨਤੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਾਧ ਸੰਗਤ, ਵੀਡੀਓ ਤੁਸੀਂ ਸਾਰਿਆਂ ਨੇ ਵੇਖੀ ਹੋਏਗੀ। ਗੁਰਮੁਖ ਪਿਆਰਿਓ, ਵੀਡੀਓ ਤੁਸੀਂ ਸਾਰਿਆਂ ਨੇ ਤੱਕ ਲਈ ਹੋਏਗੀ ਤੇ ਜਿਸ ਦੇ ਵਿੱਚ ਇੱਕ ਗ੍ਰੰਥੀ ਸਿੰਘ ਹੈ। ਉਹ ਗ੍ਰੰਥੀ ਸਿੰਘ ਜਿਹੜਾ ਹੈ ਗੁਰੂ ਮਹਾਰਾਜ ਦੀ ਤਾਬਿਆ ਤੋਂ ਉੱਠਦਾ ਹੈ ਤੇ ਪਿਆਰਿਓ ਫਿਰ ਉਹਨੂੰ ਪਹਿਲਾਂ ਤੇ ਅਟੈਕ ਆਉਂਦਾ ਹੈ, ਹਾਰਟ ਅਟੈਕ ਜਿਹੜਾ ਦੱਸਿਆ ਜਾਂਦਾ ਹੈ। ਤੇ ਹਾਲਾਂਕਿ ਗੁਰੂ ਦਾ ਸਤਿਕਾਰ ਕਰਨ ਦੇ ਲਈ ਮਿੰਟ ਲਈ, ਕੁਝ ਕੁ ਸਕਿੰਟਾਂ ਲਈ, ਚੰਦ ਕੁ ਸਕਿੰਟਾਂ ਲਈ ਜਿਹੜੀ ਹੈ ਉਹਦੀ ਸਥਿਤੀ ਜਿਹੜੀ ਹੈ ਠੀਕ ਹੁੰਦੀ ਹੈ। ਸਤਿਗੁਰੂ ਨੂੰ ਮੱਥਾ ਟੇਕਦਾ ਤੇ ਫਿਰ ਮਗਰਲੇ ਪਾਸੇ ਉਹ ਡਿੱਗ ਪੈਂਦਾ ਹੈ। ਤੇ ਹਾਲਾਂਕਿ ਦੇਖੋ ਗੁਰੂ ਦੀ ਹਜ਼ੂਰੀ ਦੇ ਵਿੱਚ ਉਹਦੇ ਪ੍ਰਾਣ ਨਿਕਲੇ ਨੇ, ਸਤਿਗੁਰੂ ਦਾ ਸਤਿਕਾਰ ਕੀਤੇ ਤੋਂ ਬਿਨਾਂ ਉਹਦੇ ਪ੍ਰਾਣ ਵੀ ਨਹੀਂ ਨਿਕਲੇ। ਗੁਰੂ ਦੀ ਹਜ਼ੂਰੀ ਦੇ ਵਿੱਚ ਉਹਨੂੰ ਪੱਕਾ ਐਨ ਪਤਾ ਵੀ ਹੈ ਕਿ ਮੈਨੂੰ ਅਟੈਕ ਆਇਆ, ਮੈਂ ਡਿੱਗਿਆ, ਤੇ ਫਿਰ ਗੁਰੂ ਦਾ ਸਤਿਕਾਰ ਵੀ ਉਸਨੇ ਕੀਤਾ। ਉਸ ਤੋਂ ਬਾਅਦ ਠੀਕ ਧਰਤੀ ਤੇ ਡਿੱਗਿਆ ਤੇ ਦੁਬਾਰਾ ਉੱਠਿਆ ਨਹੀਂ। ਸਾਧ ਸੰਗਤ, ਇੱਥੇ ਗੱਲ ਜਿਹੜੀ ਹੈ ਜ਼ਰੂਰ ਸਮਝ ਲਿਓ ਕਿ ਗੁਰੂ ਦੀ ਗੋਦ ਦੇ ਵਿੱਚ ਮੌਤ ਹੋਈ ਤੇ ਪਰ ਪਿਆਰਿਓ ਗੁਰੂ ਸਾਹਿਬ ਦੇ ਹੁਕਮ ਦੇ ਵਿੱਚ ਗੁਰੂ ਦਾ ਜੋ ਬਣਾਇਆ ਹੋਇਆ ਨਿਯਮ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਜਾਣਾ ਇੱਥੇ ਸਭ ਨੇ ਹੈ, ਜਿਹੜਾ ਆਇਆ ਉਹਨੇ ਇੱਕ ਦਿਨ ਇੱਕ ਦਿਨ ਜਾਣਾ ਵੀ ਹੈ। ਸਾਧ ਸੰਗਤ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵ ਹੋ ਤੇਲ, ਤੇ ਪਿਆਰਿਓ ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਆਪਾਂ ਇਹ ਬਚਨ ਸਾਰੇ ਪੜ੍ਹਦੇ ਹਾਂ। ਸਾਧ ਸੰਗਤ, ਮੈਂ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਆਖਰ ਜਿਹੜਾ ਆਇਆ ਉਹਨੇ ਜਾਣਾ ਜ਼ਰੂਰ ਹੈ, ਪਰ ਉਹ ਲੋਕ ਸੁਭਾਗੇ ਹੁੰਦੇ ਨੇ ਜਿਨ੍ਹਾਂ ਦੀ ਗੁਰੂ ਦੇ ਹੁਕਮ ਦੇ ਅੰਦਰ ਜਿਹੜੀ ਹੈ ਵਾਪਸੀ ਹੁੰਦੀ ਹੈ, ਤੇ ਜਾਂ ਫਿਰ ਜਿਹੜੀ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦਾ ਨਾਮ ਲੈ ਕੇ ਜਿਹੜੇ ਸੰਸਾਰ ਤੋਂ ਵਾਪਸੀ ਕਰਦੇ ਨੇ। ਸਾਧ ਸੰਗਤ, ਪਹਿਲਾਂ ਜਿਹੜਾ ਗੁਰੂ ਦੀ ਤਾਬਿਆ ਬੈਠਾ, ਬਾਅਦ ਵਿੱਚ ਜਿਹੜਾ ਐਨ ਮੱਥਾ ਟੇਕ ਕੇ ਉਹਦੀ ਜਾਨ ਜਾਂਦੀ ਹੈ। ਸਾਧ ਸੰਗਤ, ਇਹੋ ਜਿਹੇ ਸੁਭਾਗਾਂ ਭਰੀ ਮੌਤ ਜਿਹੜੀ ਹੈ ਪਿਆਰਿਓ ਉਹ ਹਰ ਕੋਈ ਮੰਗਦਾ ਹੈ। ਵੈਸੇ ਤੇ ਮੌਤ ਦੇ ਨਾਂ ਤੋਂ ਸਾਰੇ ਡਰ ਉੱਠਦੇ ਨੇ, ਪਰ ਪਿਆਰਿਓ ਗੁਰੂ ਦੀ ਹਜ਼ੂਰੀ ਦੇ ਵਿੱਚ ਸ਼ਾਇਦ ਕੋਈ ਉਸ ਬਜ਼ੁਰਗ ਨੇ ਚੰਗੇ ਕੰਮ ਕੀਤੇ ਸੀ ਜੋ ਐਸਾ ਸਮਾਂ ਜਿਹੜਾ ਉਹਦੇ ਤੇ ਆਇਆ। ਕਿਤੇ ਵੀ ਉਸ ਦੀ ਮੌਤ ਹੋ ਸਕਦੀ ਸੀ, ਪਰ ਗੁਰੂ ਦੀ ਹਜ਼ੂਰੀ ਦੇ ਵਿੱਚ। ਸਾਧ ਸੰਗਤ, ਨਾਏ ਲਇਐ ਨਰਕ ਨਾ ਜਾਈਐ, ਇਹ ਵੀ ਆਪਾਂ ਬਚਨ ਪੜ੍ਹਦੇ ਹਾਂ।
ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਇਹ ਵੀ ਕਹਿੰਦੀ ਹੈ ਕਿ ਤੇਰਾ ਨਾਮ ਲਿਆਂ ਜਮਦੂਤ ਵੀ ਛੱਡ ਜਾਂਦੇ ਨੇ। ਸਾਧ ਸੰਗਤ, ਸ਼ਾਇਦ ਉਹ ਕਹਾਵਤ ਜਿਹੜੀ ਹੈ, ਉਹ ਬਚਨ ਗੁਰੂ ਦੇ ਇੱਥੇ ਸੈੱਟ ਬੈਠਦੇ ਨੇ। ਗੁਰੂ ਦਾ ਨਾਮ ਲਿਆ ਤੇ ਸ਼ਾਇਦ ਜਮ ਜਮਾਂ ਨੇ ਇੱਕ ਵਾਰ ਛੱਡ ਵੀ ਦਿੱਤਾ, ਗੁਰੂ ਨੂੰ ਮੱਥਾ ਟੇਕਿਆ, ਉਹ ਤੋਂ ਬਾਅਦ ਫੇਰ ਉਸ ਬਜ਼ੁਰਗ ਦੀ ਮੌਤ ਹੁੰਦੀ ਹੈ। ਪਰ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਇੱਕ ਪਹਿਲਾਂ ਵੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੀ ਜਿਹੜੀ ਹੈ ਅਰਦਾਸ ਕਰਦੇ ਹੋਏ ਜਿਹੜੀ ਹੈ ਮੌਤ ਹੁੰਦੀ ਹੈ। ਇੱਕ ਬਜ਼ੁਰਗ ਹੋਰ ਜਿਹਦੀ ਸੇਵਾ ਕਰਦੇ ਹੋਏ ਤਾਬਿਆ ਦੇ ਵਿੱਚ ਝਾੜੂ ਦੀ ਸੇਵਾ ਕਰਦੇ ਹੋਏ ਮੌਤ ਹੁੰਦੀ ਹੈ। ਪਰ ਪਿਆਰਿਓ, ਉਹ ਘੱਟ ਲੋਕ ਨੇ ਜਿਹੜੇ ਇਹਨੂੰ ਸਮਝ ਪਾਉਂਦੇ ਨੇ, ਇਹ ਸ਼ਾਇਦ ਗੁਰੂ ਦੀ ਕਲਾ ਹੈ। ਤੇ ਪਰ ਪਿਆਰਿਓ, ਜਿਨ੍ਹਾਂ ਨੂੰ ਐਸਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਗੁਰੂ ਦੇ ਹੁਕਮ ਦੇ ਅੰਦਰ ਜਾਂ ਗੁਰੂ ਦੇ ਦਰਬਾਰ ਦੇ ਗੁਰੂ ਦੇ ਕੋਲੇ ਜਿਹੜੀ ਹੈ ਉਹਨਾਂ ਦੀ ਮੌਤ ਹੁੰਦੀ ਹੈ, ਪਿਆਰਿਓ, ਉਹ ਬੜੇ ਭਾਗਾਂ ਵਾਲੇ ਨੇ। ਸ਼ਾਇਦ ਉਹਨਾਂ ਲੋਕਾਂ ਦੇ ਕੋਈ ਚੰਗੇ ਕਰਮ ਕੀਤੇ ਹੋਏ ਸੀ ਜੋ ਇਹਨਾਂ ਲੋਕਾਂ ਨੂੰ ਇਹੋ ਜਿਹਾ ਸਮਾਂ ਮਿਲਿਆ ਹੈ। ਪਿਆਰਿਓ, ਕਿੱਡੀ ਵੱਡੀ ਜਿਹੜੀ ਆ ਉਸ ਬਜ਼ੁਰਗ ਤੇ ਕਿਰਪਾ ਹੋਈ, ਮਰ ਕੇ ਵੀ ਉੱਠ ਕੇ ਦੁਬਾਰਾ ਗੁਰੂ ਨੂੰ ਜਿਹੜਾ ਹੈ ਨਮਸਕਾਰ ਕੀਤਾ ਤੇ ਫਿਰ ਮੌਤ ਹੁੰਦੀ ਹੈ। ਉਹ ਵੀਡੀਓ ਸਾਰਿਆਂ ਨੇ ਵੇਖੀ ਹੋਣੀ। ਸਤਿਗੁਰੂ ਕਿਰਪਾ ਕਰਨ, ਉਸ ਬਜ਼ੁਰਗ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜਾਣਾ ਸਾਰਿਆਂ ਨੇ, ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ, ਇਹ ਗੱਲ ਸਾਰਿਆਂ ਨੂੰ ਚੇਤੇ ਰੱਖਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।